ਅੱਜ ਅਕਲਪੁਰ ਰੋਡ ਤੇ ਬਰਸਾਤ ਦੀ ਸਮੱਸਿਆ ਤੋਂ ਤੰਗ ਆਣ ਕੇ ਦੁਕਾਨਦਾਰਾਂ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਅੱਜ ਅਕਲਪੁਰ ਰੋਡ ਤੇ ਬਰਸਾਤ ਦੇ ਪਾਣੀ ਤੋਂ ਤੰਗ ਆਉਂਦੇ ਹੋਏ ਦੁਕਾਨਦਾਰਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਇਸ ਸਮੱਸਿਆ ਨੂੰ ਲੈ ਕੇ ਅਸੀਂ ਕਈ ਸਾਲਾਂ ਤੋਂ ਤੰਗ ਪਰੇਸ਼ਾਨ ਹਾਂ। ਜਿਸ ਸਮੇਂ ਮੀਂਹ ਪੈਂਦਾ ਹੈ, ਸਾਡੀਆਂ ਦੁਕਾਨਾਂ ਅੰਦਰ ਤੱਕ ਪਾਣੀ ਨਾਲ ਭਰ ਜਾਂਦੀਆਂ ਹਨ, ਜਿਸ ਨੂੰ ਲੈ ਕੇ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਆਪਣਾ ਵਿਚਾਰ ਸਾਂਝਾ ਕਰ ਰਹੇ ਹਾਂ। ਦੁਕਾਨਦਾਰਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਕਈ ਵਾਰ ਨਗਰ ਕੌਂਸਲ ਫਿਲੌਰ ਇਸ ਸਮੱਸਿਆ ਤੋਂ ਤੰਗ ਆਉਂਦੇ ਹੋਏ ਆਪਣੀਆਂ ਮੰਗਾਂ ਨੂੰ ਲੈ ਕੇ ਰਿਪੋਰਟ ਵੀ ਕਰ ਚੁੱਕੇ ਹਾਂ, ਪਰ ਜਿਸ ਤੇ ਅੱਜ ਤੱਕ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਦੁਕਾਨਦਾਰਾਂ ਨੇ ਦੱਸਿਆ ਹੈ ਕਿ ਦੁਕਾਨਾਂ ਦੇ ਬਾਹਰ ਇੰਟਰਲੋਕ ਦੀ ਜ਼ਰੂਰਤ ਹੈ। ਨਗਰ ਕੌਂਸਲ ਵੱਲੋਂ ਜਿਸ ਜਗ੍ਹਾ ਤੇ ਇੰਟਰਲੋਕ ਦੀ ਜ਼ਰੂਰਤ ਨਹੀਂ ਹੈ, ਉਸ ਜਗ੍ਹਾ ਤੇ ਇੰਟਰਲੋਕ ਲਗਾਏ ਜਾ ਰਹੇ ਹਨ, ਪਰ ਦੁਕਾਨਾਂ ਦੇ ਬਾਹਰ ਅੱਜ ਤੱਕ ਇੰਟਰਲੋਕ ਨਹੀਂ ਲਗਾਇਆ ਜਾ ਰਿਹਾ। ਦੁਕਾਨਦਾਰਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਵੋਟਾਂ ਦੇ ਸਮੇਂ ਆਣ ਕੇ ਸਾਡੇ ਕੋਲੋਂ ਵੋਟਾਂ ਤਾਂ ਲੈ ਜਾਂਦੇ ਹਨ ਐਮਸੀ ਸਾਹਿਬ, ਪਰ ਮੌਕੇ ਤੇ ਕੋਈ ਵੀ ਕੰਮ ਨਹੀਂ ਕੀਤਾ ਜਾਂਦਾ। ਇਸ ਬਾਰੇ ਜਦੋਂ ਨਗਰ ਕੌਂਸਲ ਦੇ ਪ੍ਰਧਾਨ ਮਹਿੰਦਰਪਾਲ ਚੁੰਬਰ ਜੀ ਨਾਲ ਜਦੋਂ ਪੱਤਰਕਾਰ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਸ ਦਾ ਟੈਂਡਰ ਪਾਸ ਹੋ ਚੁੱਕਾ ਹੈ, ਹੁਣ ਇਹ ਦੇਖੋ ਕਿ ਠੇਕੇਦਾਰ ਕਦੋਂ ਕੰਮ ਸ਼ੁਰੂ ਕਰਦੇ ਹਨ। ਇਸ ਮੌਕੇ ਤੇ ਦੁਕਾਨਦਾਰ ਦਲਵਿੰਦਰ ਕੁਮਾਰ ਕਾਕਾ ਮਹਿਮੀ, ਮੱਖਣ ਲਾਲ ਦਿਹਾਤੀ ਮਜ਼ਦੂਰ ਸਭਾ, ਲਾਲਾ ਅਵਤਾਰ, ਰਾਹੁਲ ਕੁਮਾਰ, ਅਨੂਪ ਸਿੰਘ, ਜਸਵਿੰਦਰ ਜਨਰੇਟਰਾਂ ਵਾਲਾ, ਆਰਕੇ ਲੈਬ, ਉਹਨਾਂ ਦੇ ਨਾਲ ਕਾਫੀ ਹੋਰ ਸਾਥੀ ਮੌਕੇ ਤੇ ਮੌਜੂਦ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਬਾਈ ਹੋ ਗਈ ਨਹੀਂ ਲੈ ਦੋ ਤਿੰਨ ਜਣੇ ਸੁੱਟੋ। ਉਹ ਇੱਥੇ ਗਏ ਆ ਜਾਓ ਲਾਗੇ ਲੱਗੇ ਨਾ ਰਾਹ ਆਇਆ ਇੱਥੇ।
ਇੱਥੇ ਕਿ ਲਈਏ ਨਾ।
ਆਹ ਪਾਣੀ ਆ ਖੜਾ ਉਹ ਦੁਕਾਨ ਦੇ ਮੂਹਰੇ ਛੋਟ ਮਾਰਦੀ।
ਹੈਂ? ਉਹ ਬੰਦ ਹੋ ਗਿਆ, ਦੇਖੋ ਦੁਕਾਨ।
ਚਲੋ ਵੀ ਜਲਦੀ ਕਰ।
ਤੁਸੀਂ ਦੇ
ਸ਼ੁਭ ਨਾਮ ਜੀ ਮੇਰਾ ਦਲਵਿੰਦਰ ਆ, ਉੱਦਾਂ ਮੈਨੂੰ ਪਿਆਰ ਨਾਲ ਤੇ ਕਾਕਾ ਕਹਿੰਦੇ ਆ। ਪਹਿਲਾਂ ਪਿਆਰ ਸਾਰਿਆਂ ਨੂੰ ਮੇਰਾ ਪਿਆਰ ਭਰਿਆ ਸਤਿ ਸ੍ਰੀ ਅਕਾਲ, ਜੈ ਗੁਰਦੇਵ, ਧੰਨ ਗੁਰਦੇਵ।
ਵੀਰ ਜੀ, ਇਦਾਂ ਗੱਲ ਆ, ਅਸੀਂ ਕਈ ਵਾਰੀ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀ ਮਹਿੰਦਰਪਾਲ ਜੀ, ਉਹਨਾਂ ਦੇ ਕੋਲ ਵੀ ਇੱਕ ਦੋ ਤਿੰਨ ਵਾਰੀ ਗਏ ਆ ਵੀ ਭਾਈ ਸਾਡੀ ਇਹ 25-30 ਦੁਕਾਨਾਂ, ਇਹਦੇ ਮੂਹਰੇ ਇੰਟਰਲੌਕ ਲਗਵਾਈ ਜਾਵੇ। ਤੇ ਜਦੋਂ ਵੀ ਬਰਸਾਤ ਹੁੰਦੀ ਆ ਤੇ ਸਾਡੇ ਮੂਹਰੇ ਪਾਣੀ ਖੜ ਜਾਂਦਾ, ਪਾਣੀ ਖੁਦ ਸਾਡੀਆਂ ਦੁਕਾਨਾਂ ਦੇ ਅੰਦਰ ਵੜ ਜਾਂਦਾ। ਅਸੀਂ ਲੈ ਲੈ ਮੱਗ ਤੇ ਅੰਦਰੋਂ ਪਾਣੀ ਕੱਢਦੇ ਆ। ਬਹੁਤ ਬੁਰਾ ਹਾਲ ਹੈ ਜੀ, ਠੀਕ ਹੈ ਜੀ। ਬਾਕੀ ਤੁਸੀਂ ਕੈਮਰਾ ਮਾਰ ਕੇ ਦਿਖਾ ਵੀ ਸਕਦੇ ਕਿੱਥੇ ਕਿੱਥੇ ਪਾਣੀ ਖੜਾ ਆ ਤੇ ਇੱਧਰ ਜਾਣੀ ਗਾੜੀ, ਠੀਕ ਹੈ। ਜਿੱਥੇ ਤਾਂ ਇੰਟਰਲੌਕ ਲੱਗਣੀ ਚਾਹੀਦੀ ਉੱਥੇ ਲੱਗੀ ਨਹੀਂ। ਜਿੱਥੇ ਅੱਜ ਕੱਲ੍ਹ ਪਸ਼ੂ ਅਤੇ ਕੂੜਾ ਸੁੱਟਦੇ ਆ, ਪਸ਼ੂ ਚਰਦੇ ਆ, ਉੱਥੇ ਇੰਟਰਲੌਕ ਲਵਾਈ ਆ। ਜਿੱਥੇ ਇਨਸਾਨ ਵੱਸਦੇ ਆ, ਅਸੀਂ ਲੋਕ ਬਰਸਾਤ ਦੇ ਵਿੱਚ ਰਹਿੰਦੇ ਆ। ਮੱਛਰ ਸਾਡੇ ਪੈਦਾ ਹੁੰਦਾ ਉੱਥੇ, ਹੈ ਪਾਣੀ ਸਾਡੇ ਖੜਦਾ ਉੱਥੇ। ਅਸੀਂ ਕੋਲੋਂ ਮੰਗਾ ਮੰਗਾ ਟਰੈਲੀਆਂ ਉੱਥੇ ਸੁੱਟੀਆਂ, ਮੌਕਾ ਤੁਸੀਂ ਦਿਖਾ ਵੀ ਸਕਦੇ ਆ। ਅੱਜ ਵੀ ਟਰੈਲੀ ਮੰਗਾਈ ਆ ਤੇ ਕੱਲ੍ਹ ਸੁਕਾਉਣੀ ਆ, ਇੱਟਾਂ ਪੱਟ ਕੇ ਸ਼ਾਇਦ ਉੱਚੀਆਂ ਕਰਵਾਈਏ। ਕਰਕੇ ਸਾਡੀ ਇੱਥੇ ਕੋਈ ਵੀ ਸੁਣਵਾਈ ਨਹੀਂ ਹੁੰਦੀ ਆ। ਅਸੀਂ ਕਈ ਵਾਰੀ ਗਏ ਆ ਨਗਰ ਕੌਂਸਲ ਦੇ ਕੋਲ, ਈਓ ਸਾਹਿਬ ਕੋਲ ਵੀ ਗਏ ਆ, ਕਈ ਵਾਰੀ ਮੰਗ ਰੱਖੀ ਆ, ਨਗਰ ਕੌਂਸਲ ਦੇ ਪ੍ਰਧਾਨ ਦੇ ਕੋਲ ਵੀ ਗਏ ਆ। ਇਹਨਾਂ ਮੇਰੇ ਪਹਿਲੇ ਮੇਰੇ ਇੱਕ ਦੋਸਤ ਨੇ ਜ਼ਿਕਰ ਕੀਤਾ ਜੀ ਆਪਣੇ ਪ੍ਰਧਾਨ ਜੀ ਐਮਸੀ ਹੋਣਾਂ ਦਾ, ਜਸਪਾਲ ਗਿੰਡੇ ਹੋਣਾਂ ਦਾ, ਉਹਨਾਂ ਦੇ ਕੋਲ ਵੀ ਦੱਸਿਆ ਵੀ ਭਾਈ ਸਾਡੀਆਂ 25-30 ਦੁਕਾਨਾਂ ਨੂੰ ਬਹੁਤ ਹੀ ਮੁਸ਼ਕਲ ਆਉਂਦੀ ਆ ਤੇ ਕੋਈ ਸਾਡੀ ਇੱਥੇ ਸੁਣਵਾਈ ਨਹੀਂ ਹੁੰਦੀ ਆ। ਹਰੇਕ ਵਾਰੀ ਸਾਡੇ ਕੋਲ ਉਲਝਾ ਉਲਝਾ ਕੇ ਵੋਟਾਂ ਲੈ ਜਾਂਦੇ ਆ, ਕਦੀ ਐਮਐਲਏ ਦੀਆਂ, ਕਦੀ ਐਮਪੀ ਦੀਆਂ, ਵੀ ਭਾਈ ਸਾਨੂੰ ਵੋਟਾਂ ਪਾਓ ਤੇ ਅਸੀਂ ਤੁਹਾਡਾ ਕੰਮ ਕਰਾਂਗੇ। ਵੋਟਾਂ ਕਈ ਵਾਰੀ ਪਾਈਆਂ, ਕਈ ਵਾਰ ਜਿੱਤੇ, ਪਰ ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ। ਬਸ ਇਦਾਂ ਸਾਨੂੰ ਆਬਰ ਕਰਕੇ ਵੋਟਾਂ ਲੈ ਕੇ ਚੱਲ ਜਾਂਦੇ ਆ। ਆਹ ਸਾਡੀ ਪ੍ਰੋਬਲਮ ਆ। ਬਾਕੀ ਤੁਸੀਂ ਆਪ ਖੁਦ ਦਿਖਾ ਦਿਓ, ਖੁਦ ਤੁਸੀਂ ਆਪ ਪੜ੍ਹੇ ਲਿਖੇ ਆ। ਜੇ ਕੋਈ ਗਲਤੀ ਆ, ਕੋਈ ਮੇਰੇ ਮੂੰਹ 'ਚ ਕੋਈ ਗਲਤ ਸ਼ਬਦ ਲਿਖਿਆ ਤੇ ਮੈਂ ਖਿਮਾ ਦਾ ਜਾਚਕ ਆ।
ਮੱਖਣ ਲਾਲ। ਇਹ ਜਿਹੜਾ ਅਸੀਂ ਸਮੱਸਿਆ ਰੱਖੀ, ਕਈ ਸਾਲਾਂ ਤੋਂ ਰੱਖੀ ਹੋਈ ਆ।
ਅੱਛਾ ਜੀ।
ਪਹਿਲਾਂ ਵੀ ਇੱਕ ਦੋ ਵਾਰੀ ਇਹਨਾਂ ਨੇ ਆਪਣੇ ਮੋਬਾਈਲ ਦੇ ਉੱਪਰੋਂ ਪਹਿਲਾਂ ਪਾਈਆਂ ਇਹਨਾਂ ਨੇ ਵੀਡੀਓ ਪਾਈਆਂ ਇਹਨਾਂ ਨੇ, ਉਹਦਾ ਕੋਈ ਹੱਲ ਨਹੀਂ ਹੋਇਆ। ਇੱਥੇ ਜਿਹੜੀ ਸਰਕਾਰ, ਇੱਥੇ ਦੇ ਜਿਹੜੇ ਪ੍ਰਧਾਨ ਆ, ਉਹਨਾਂ ਦੇ ਕੋਈ ਖਾਜ ਨਹੀਂ, ਕੋਈ ਵੀ ਖਾਜ ਨਹੀਂ ਹੋ ਰਹੀ। ਇੰਨਾ ਕੁ ਬੁਰਾ ਹਾਲ ਆ ਕਿ ਗੱਲੇ ਹੀ ਛੱਡ ਦਿਓ।
ਹੋ ਗਏ ਤੁਹਾਨੂੰ ਇਸ ਸਮੱਸਿਆ ਤੋਂ ਤੰਗ ਹੁੰਦਿਆਂ ਨੂੰ?
ਇਹ ਤਾਂ ਘੱਟੋ 5 ਸਾਲ ਹੀ ਹੋ ਗਏ ਇਹ ਇਹਨਾਂ ਨੂੰ ਪਾਉਂਦੇ ਪਾਉਂਦੇ ਬੁਰਾ। ਅੱਜ ਕਰਦੇ ਕਦੇ ਉਹਨਾਂ ਕੋਲ ਜਾਈਦਾ, 15 ਦਿਨ ਸਾਨੂੰ ਟਾਈਮ ਦਿਓ, ਕਿ ਦੂਜੇ ਕੋਲ ਜਾਂਦੇ, 10 ਦਿਨ ਸਾਨੂੰ ਟਾਈਮ ਦਿਓ, ਹੁਣ ਇਹ ਹੋ ਜਾਊਗਾ। ਕਿਤੇ ਆਮ ਪਾਰਟੀ ਵਾਲਿਆਂ ਨੂੰ ਕਹੀਦਾ, ਨਹੀਂ ਨਹੀਂ, ਤੁਸੀਂ ਚਲੋ ਜੀ ਉੱਥੇ ਸਾਡੇ ਦਫ਼ਤਰ ਚਲੋ, ਉੱਥੇ ਹੀ ਕੰਮ ਕਰਦੇ ਆ। ਹੈਂ, ਜੇ ਹੋਰ ਕੋਈ ਪਾਰਟੀ ਆ, ਜੇ ਉਹ ਜੇ ਜਿੰਦੇ ਕੋਲ ਜਾਂਦੇ ਆ ਵਾਰਡ ਨੰਬਰ 2, ਉਹ ਨਹੀਂ ਜੇ ਉਹ ਨਹੀਂ ਕਰਨਗੇ, ਮੇਰੇ ਕੋਲ ਆ ਜਾਓ, ਅਸੀਂ ਕਰਨਗੇ। ਅਸੀਂ ਤੰਗ ਹੋ ਚੁੱਕੇ ਆ ਇਸ ਵੇਲੇ, ਜਿੰਨੇ ਵੀ ਹੈਗੇ ਸਾਰੇ ਤੰਗ ਹੋ ਚੁੱਕੇ ਆ। ਸਮੱਸਿਆ ਤਾਂ ਕੋਈ ਆਉਂਦੀ, ਜਨਾਨੀ ਬੱਚਾ ਡਿੱਗਦੇ ਆ, ਦੇਖੋ ਕਿੰਨੇ ਟੋਏ ਆ, ਕੀ ਹਾਲ ਆ ਦੁਕਾਨਾਂ ਵਾਲਿਆਂ ਦੇ, ਆਪਣੇ ਆਪਣੀ ਮਿੱਟੀ ਸੱਟ ਕੇ ਬੁਰਾ ਦੁਕਾਨਾਂ ਦੇ ਵਿੱਚ ਪਾਣੀ ਵੜ ਰਿਹਾ, ਕੋਈ ਬੁਰੇ ਹਾਲਾਤ ਆ ਇਹਨਾਂ ਦੇ।
ਤੁਸੀਂ ਕਮੇਟੀ ਘਰ ਦੇ ਜਿਹੜੇ ਪ੍ਰਧਾਨ ਹੈਗੇ, ਉਹਨਾਂ ਨਾਲ ਨਹੀਂ ਗੱਲਬਾਤ ਕੀਤੀ?
ਪ੍ਰਧਾਨਾਂ ਨੇ ਵੀ ਕਈ ਵਾਰ ਗੱਲਬਾਤ ਕੀਤੀ, ਗਿਆ ਉਹਨਾਂ ਕੋਲ ਵੀ।
ਅੱਛਾ।
ਕੋਈ ਸੁਣਵਾਈ ਨਹੀਂ ਹੋਈ।
ਜਿਹੜਾ ਪਾਣੀ ਵਿੱਚ ਨਹੀਂ ਹੁੰਦਾ ਪੰਜਾਬ ਆਉਣਗੇ।
ਇਹਨਾਂ ਬੁਰੇ ਹਾਲਾਤ ਹੈ ਸਰਕਾਰਾਂ ਦੇ, ਇਹਨਾਂ ਦੇ ਪ੍ਰਧਾਨਾਂ ਦੇ। ਸਿਰਫ ਇੱਥੇ ਦਾ ਪ੍ਰਧਾਨ ਆ, ਚਲੋ ਸਭ ਤੋਂ ਪਹਿਲ ਉਹਨੂੰ ਲੈਣੀ ਚਾਹੀਦੀ ਵੀ ਆਹ ਕੰਮ ਪਹਿਲਾਂ ਸਭ ਤੋਂ ਪਹਿਲਾਂ ਮੈਂ ਕਰਾਵਾਂ, ਜਦ ਕਿ ਉਹਨਾਂ ਦੇ ਕੋਈ ਖਾਜ ਹੀ ਨਹੀਂ ਹੈਗੀ ਕੋਈ ਵੀ ਕੰਮ ਦੇ ਉੱਪਰ, ਕੋਈ ਇਹੋ ਜਿਹਾ ਹੈ ਹੀ ਨਹੀਂ ਕੋਈ ਉਹਨਾਂ ਨੂੰ ਵੀ ਕੰਮ ਕਰਾ ਦਈਏ, ਕੀ ਕਰਨਾ।
ਚੁੱਕੇ ਆ, ਉਹਨਾਂ ਦੇ ਜੂੰ ਤੱਕ ਨਹੀਂ ਸਰ।
ਨਹੀਂ ਨਹੀਂ, ਕੋਈ ਨਹੀਂ, ਉਹਨੂੰ ਜੂੰ ਨਹੀਂ ਸਰਕਦੀ, ਕੋਈ ਵੀ ਨਹੀਂ ਹੈਗਾ। ਬੁਰੇ ਹਾਲਾਤ ਹੋਏ ਆ ਇੱਥੇ ਦੇ।
ਅਕਲਪੁਰ ਰੋਡ ਤੇ ਕੋਈ ਕਰੀਬ ਕਰੀਬ 100, 125 ਫੁੱਟ ਦਾ ਏਰੀਆ ਆ, ਜਿੱਥੇ ਇੰਟਰਲੌਕ ਨਹੀਂ ਲੱਗੀ ਹੋਈ। ਇਹ ਇੰਟਰਲੌਕ ਦਾ ਕੰਮ ਜਿਹੜਾ ਟੈਂਡਰ ਜਿਹੜਾ ਹੋ ਚੁੱਕਾ ਆ, ਠੇਕੇਦਾਰ ਨੂੰ ਅਲਾਟ ਆ। ਪਹਿਲਾਂ ਕੁਝ ਚੋਣ ਜਾਬਤੇ ਲੱਗੇ ਰਹੇ ਉਹਦੇ ਕਰਕੇ, ਤੇ ਹੁਣ ਕੁਝ ਆ 15 ਅਗਸਤ ਦੀਆਂ ਛੁੱਟੀਆਂ ਕਰਕੇ ਇਹ ਕੰਮ ਸ਼ੁਰੂ ਨਹੀਂ ਹੋਇਆ। ਵੈਸੇ ਇਹਦੇ ਵਿੱਚ ਨਾ ਤਾਂ ਨਗਰ ਕੌਂਸਲ ਦੀ ਕੋਈ ਗਲਤੀ ਹੈ ਤਾਂ ਨਾ ਕਿਸੇ ਠੇਕੇਦਾਰ ਦੀ ਹੈ। ਇਹ ਜਿਹੜੀ ਦੁਕਾਨਦਾਰਾਂ ਦੀਆਂ ਦੁਕਾਨਾਂ ਆਲਰੇਡੀ ਪਹਿਲਾਂ ਹੀ ਨੀਵੀਆਂ ਇਹਨਾਂ ਨੇ ਖਰੀਦੀਆਂ ਆ, ਕਿਉਂਕਿ ਉਹ ਉੱਚੀਆਂ ਨਹੀਂ ਚੁੱਕੀਆਂ। ਉੱਚੀਆਂ ਚੁੱਕਣ ਦਾ ਕੰਮ ਜਿਹੜਾ ਹੈ ਕਿ ਨਗਰ ਕੌਂਸਲ ਦਾ ਨਹੀਂ ਹੈਗਾ। ਨਗਰ ਕੌਂਸਲ ਦਾ ਕੰਮ ਜਿਹੜਾ ਇਹ ਮੋਹਰੇ ਇਹਨਾਂ ਨੂੰ ਇੰਟਰਲੌਕ ਲਾ ਕੇ ਦੇਣ ਦਾ ਆ। ਅਸੀਂ ਤਾਂ ਟੈਂਡਰ ਪਾਸ ਹੋਇਆ, ਜਿੱਦਣ ਵੀ ਆ ਛੁੱਟੀਆਂ ਨਿਕਲੀਆਂ ਹੁਣ 2-4 ਦਿਨ ਤੋਂ ਬਾਅਦ ਅਸੀਂ ਕੰਮ ਸ਼ੁਰੂ ਕਰ ਦਾਂਗੇ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਜਿਸ ਤਰ੍ਹਾਂ ਇਹ ਦੁਕਾਨਾਂ ਦੇ ਨਾਲ ਨਾਲ ਉਹਨਾਂ ਨੂੰ ਇੱਕ ਨਾਲੀ ਚਾਹੀਦੀ ਹੈ ਜਿਹੜਾ ਪਾਣੀ
ਨਹੀਂ, ਨਾਲੀ ਅਸੀਂ ਬਣਾ ਦਾਂਗੇ। ਨਾਲੀ ਅਸੀਂ ਦੁਕਾਨਾਂ ਤਾਂ ਨਹੀਂ 2-2 ਫੁੱਟ ਨੀਵੀਆਂ, ਅਸੀਂ 2 ਫੁੱਟ ਨਾਲੀ ਨੀਵੀਂ ਬਣਾ ਕੇ ਉਹ ਕਿੱਥੇ ਨੂੰ ਜਾਵਾਂਗੇ। ਔਰ ਇਹ ਆਪਣੀਆਂ ਦੁਕਾਨਾਂ ਵੀ ਬੇਨਤੀ ਇਹਨਾਂ ਨੂੰ ਇਹ ਉੱਚੀਆਂ ਕਰਨ ਤੇ ਤਾਂ ਕਿ ਅਸੀਂ ਪਾਣੀ ਜਿਹੜਾ ਹੈ, ਜਿਹੜੀ ਪਹਿਲੀ ਨਾਲੀ ਬਣੀ ਹੋਈ ਆ ਉਹਦੇ ਲੈਵਲ ਨਾਲ ਉਹਦੇ ਵਿੱਚ ਬਣਾ ਕੇ ਨਾਲੀ ਬਣਾ ਕੇ ਪਾ ਸਕੀਏ।
Thank you sir.
Okay.